आजाद हिंदुस्तान में इतना लंबा समय जेल में गुजारने का किसी को नौबत नहीं आई होगी। मैं मानता हूं बादल साहब हिंदुस्तान के नेल्सन मंडेला हैं।
ਭਾਵੇਂ ਮੇਰੇ ਪਿਤਾ ਸੀ, ਪਰ ਉਹ ਆਪਣਾ ਪਰਿਵਾਰ ਲੋਕਾਂ ਨੂੰ ਸਮਝਦੇ ਸੀ। ਆਪਣੇ ਘਰ ਬਾਰੇ ਨਹੀਂ ਸੋਚਣਾ ਉਹਨਾਂ ਨੇ, ਉਹਨਾਂ ਨੇ ਬਾਹਰ ਬਾਰੇ ਸੋਚਣਾ।
ਸਿਆਸਤ ਦੇ ਬਾਬਾ ਬੋਹੜ Prakash Singh Badal ਦਾ ਜਨਮ ਬਠਿੰਡਾ ਜ਼ਿਲ੍ਹੇ ਦੇ ਪਿੰਡ ਅਬੁਲ ਖੁਰਾਣਾ ਵਿੱਚ ਅੱਠ ਦਸੰਬਰ ਉੱਨੀ ਸੌ ਸਤਾਈ ਨੂੰ ਹੋਇਆ। ਉਹਨਾਂ ਦੀ ਮਾਤਾ ਦਾ ਨਾਮ ਸੁੰਦਰੀ ਕੌਰ ਤੇ ਪਿਤਾ ਦਾ ਨਾਮ ਰਘੁਰਾਜ ਸੀ। Prakash Singh Badal ਨੇ ਪਚਾਨਵੇਂ ਸਾਲ ਦੀ ਉਮਰ ਵਿੱਚ ਮੋਹਾਲੀ ਦੇ ਫੋਰਟਿਸ ਹਸਪੀਟਲ ਵਿੱਚ ਪੱਚੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਦੇਰ ਸ਼ਾਮ ਆਖਰੀ ਸਾਹ ਲਏ। ਉਹਨਾਂ ਨੇ ਆਪਣੀ ਮੁੱਢਲੀ ਸਿੱਖਿਆ ਇੱਕ ਸਥਾਨਕ ਅਧਿਆਪਕ ਤੋਂ ਲਈ ਤੇ ਫਿਰ ਉਹ ਲੰਬੀ ਦੇ ਸਕੂਲ ਵਿੱਚ ਪੜ੍ਹਨ ਲੱਗੇ, ਜਿੱਥੇ ਉਹ ਬਾਦਲ ਪਿੰਡ ਤੋਂ ਘੋੜੀ ਤੇ ਸਵਾਰ ਹੋ ਕੇ ਪੜ੍ਹਨ ਜਾਇਆ ਕਰਦੇ ਸੀ। ਹਾਈ ਸਕੂਲ ਦੀ ਪੜ੍ਹਾਈ ਲਈ ਉਹ ਫਿਰੋਜ਼ਪੁਰ ਦੇ ਮਨੋਹਰ ਲਾਲ ਮੈਮੋਰੀਅਲ ਸਕੂਲ ਵਿੱਚ ਲੱਗ ਗਏ। ਕਾਲਜ ਦੀ ਪੜ੍ਹਾਈ ਲਈ ਉਹਨਾਂ ਨੇ ਸਿੱਖ ਕਾਲਜ ਲਾਹੌਰ ਵਿੱਚ ਦਾਖਲਾ ਲਿਆ, ਪਰ ਮਾਈਗ੍ਰੇਸ਼ਨ ਲੈ ਕੇ ਉਹ ਫੋਰਮੈਨ ਕ੍ਰਿਸਚਨ ਕਾਲਜ ਵਿੱਚ ਦਾਖਲ ਹੋ ਗਿਆ ਤੇ ਇੱਥੋਂ ਹੀ ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਦੀ ਡਿਗਰੀ ਹਾਸਲ ਕੀਤੀ। ਉਹ ਪੀ ਸੀ ਐਸ ਆਫੀਸਰ ਬਣਨਾ ਚਾਹੁੰਦੇ ਸੀ, ਪਰ ਅਕਾਲੀ ਆਗੂ ਗਿਆਨੀ ਕਰਤਾਰ ਸਿੰਘ ਦੇ ਪ੍ਰਭਾਵ ਹੇਠ ਉਹ ਸਿਆਸਤ ਵਿੱਚ ਆ ਗਏ। Prakash Singh Badal ਦੀ ਸਿਆਸਤ ਦੀ ਸ਼ੁਰੂਆਤ ਉੱਨੀ ਸੌ ਸੰਤਾਲੀ ਤੋਂ ਹੋਈ। ਉਹ ਆਪਣੇ ਪਿਤਾ ਰਘੁਰਾਜ ਸਿੰਘ ਵਾਂਗ ਬਾਦਲ ਪਿੰਡ ਦੇ ਸਰਪੰਚ ਬਣੇ, ਫਿਰ ਉਹ ਲੰਬੀ ਬਲਾਕ ਸੰਮਤੀ ਦੇ ਚੇਅਰਮੈਨ ਨਿਯੁਕਤ ਹੋਏ। ਉੱਨੀ ਸੌ ਛਪੰਜਾ ਵਿੱਚ ਜਦੋਂ ਪੈਪਸੂ ਸਟੇਟ punjab ਦੇ ਵਿੱਚ ਸ਼ਾਮਲ ਹੋਈ ਤਾਂ ਕਾਂਗਰਸ ਤੇ ਅਕਾਲੀ ਦਲ ਨੇ ਮਿਲ ਕੇ ਚੋਣਾਂ ਲੜੀਆਂ। Prakash Singh Badal ਵੀ ਦੂਜੇ ਅਕਾਲੀਆਂ ਵਾਂਗ ਉੱਨੀ ਸੌ ਸਤਵੰਜਾ ਦੀਆਂ punjab ਵਿਧਾਨ ਸਭਾ ਚੋਣਾਂ ਦੌਰਾਨ ਕਾਂਗਰਸ ਦੀ ਟਿਕਟ ਉੱਤੇ ਚੋਣ ਲੜ ਕੇ ਪਹਿਲੀ ਵਾਰ ਵਿਧਾਇਕ ਬਣੇ। ਸਰਦਾਰ Prakash Singh Badal ਉਹਨਾਂ ਆਗੂਆਂ ਦੀ ਕੈਟਾਗਰੀ ਵਿੱਚ ਆਉਂਦੇ ਨੇ ਜਿਹੜੇ ਅਕਾਲੀ ਦਲ ਨੂੰ ਵੱਖਰੀ ਹੋਂਦ ਕਾਇਮ ਕਰਨ ਤੇ ਮੁਲਕ ਵਿੱਚ ਖੇਤਰੀ ਪਾਰਟੀਆਂ ਨੂੰ ਸ਼ਕਤੀਸ਼ਾਲੀ ਕਰਨ ਦੇ ਮੁੱਦਈ ਰਹੇ ਨੇ। Prakash Singh Badal ਨੇ ਉੱਨੀ ਸੌ ਉਣੱਤਰ ਸੱਤਰ ਦੀਆਂ ਮੱਧਵਰਤੀ ਚੋਣਾਂ ਅਕਾਲੀ ਦਲ ਦੀ ਟਿਕਟ ਉੱਤੇ ਲੜੀਆਂ ਤੇ ਉਹ ਪਹਿਲੀ ਵਾਰ ਬਣੀ punjab ਦੀ ਗੈਰ ਕਾਂਗਰਸੀ ਸਰਕਾਰ ਵਿੱਚ ਮੰਤਰੀ ਬਣੇ। ਜਸਟਿਸ ਗੁਰਨਾਮ ਸਿੰਘ ਦੀ ਇਹ ਸਰਕਾਰ ਜਨ ਸੰਘ ਦੇ ਸਹਿਯੋਗ ਨਾਲ ਬਣੀ ਸੀ ਤੇ ਦੂਜੀ ਵਾਰ ਦੇ ਵਿਧਾਇਕ Prakash Singh Badal ਇਸ ਸਰਕਾਰ ਦੇ ਵਿਕਾਸ ਵਿਭਾਗ ਦੇ ਮੰਤਰੀ ਬਣੇ। ਉਹਨਾਂ ਪੰਚਾਇਤੀ ਰਾਜ, ਪਸ਼ੂ ਪਾਲਣ, ਮੱਛੀ ਪਾਲਣ ਤੇ ਡੇਅਰੀ ਮੰਤਰਾਲਿਆਂ ਦੀ ਜ਼ਿੰਮੇਵਾਰੀ ਵੀ ਨਿਭਾਈ। ਉੱਨੀ ਸੌ ਸੱਤਰ ਵਿੱਚ ਹੀ ਰਾਜ ਸਭਾ ਚੋਣਾਂ ਦੌਰਾਨ ਅਕਾਲੀ ਦਲ ਦੀ ਹਾਰ ਕਾਰਨ ਤਤਕਾਲੀ ਅਕਾਲੀ ਦਲ ਦੇ ਪ੍ਰਧਾਨ ਸੰਤ ਫਤਿਹ ਸਿੰਘ ਨੇ ਜਸਟਿਸ ਗੁਰਨਾਮ ਸਿੰਘ ਨੂੰ ਅਹੁਦੇ ਤੋਂ ਫਾਰਗ ਕਰਕੇ Prakash Singh Badal ਨੂੰ ਮੁੱਖ ਮੰਤਰੀ ਬਣਵਾ ਦਿੱਤਾ। ਪਹਿਲੀ ਵਾਰ ਮੁੱਖ ਮੰਤਰੀ ਬਣਨ ਸਮੇਂ Prakash Singh Badal ਸਿਰਫ ਤਰਤਾਲੀ ਸਾਲ ਦੇ ਸਨ। ਉਹ ਉੱਨੀ ਸੌ ਸਤਾਹਠ ਵਿੱਚ ਇੱਕ ਵਾਰ ਚੋਣ ਹਾਰੇ। ਇਸ ਤੋਂ ਬਾਅਦ ਉੱਨੀ ਸੌ ਉਣੱਤਰ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਉਹ ਲੰਬੀ ਤੋਂ ਕਦੇ ਵੀ ਚੋਣ ਨਹੀਂ ਹਾਰੇ। ਪਰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਤੋਂ ਹਾਰ ਗਏ। ਇਹ ਉਹਨਾਂ ਦੀ ਆਖਰੀ ਚੋਣ ਸੀ। ਉੱਨੀ ਸੌ ਪਚੱਤਰ ਵਿੱਚ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਮੁਲਕ ਵਿੱਚ ਲਾਈ ਐਮਰਜੈਂਸੀ ਕਾਰਨ ਕਾਂਗਰਸ ਖਿਲਾਫ ਪੈਦਾ ਹੋਏ ਮਾਹੌਲ ਦਾ ਫਾਇਦਾ ਗੈਰ ਕਾਂਗਰਸੀ ਦਲਾਂ ਨੂੰ ਮਿਲਿਆ।
ਉੱਨੀ ਸੌ ਸਤੱਤਰ ਦੀਆਂ ਚੋਣਾਂ ਵਿੱਚ ਅਕਾਲੀ ਦਲ ਜਨਤਾ ਪਾਰਟੀ ਨੇ ਮਿਲ ਕੇ ਸਰਕਾਰ ਬਣਾਈ ਤੇ Prakash Singh Badal ਦੂਜੀ ਵਾਰ ਮੁੱਖ ਮੰਤਰੀ ਬਣੇ। ਇਸ ਵਾਰ ਉਹ ਉੱਨੀ ਸੌ ਸਤੱਤਰ ਤੋਂ ਉੱਨੀ ਸੌ ਅੱਸੀ ਤੱਕ ਸੱਤਾ ਦੇ ਵਿੱਚ ਰਹੇ। ਬਾਅਦ ਵਿੱਚ ਉਹ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ ਤੀਜੀ ਵਾਰ ਮੁੱਖ ਮੰਤਰੀ ਬਣੇ ਤੇ ਪਹਿਲੀ ਵਾਰ ਪੰਜ ਸਾਲ ਰਾਜ ਕੀਤਾ। ਇਸ ਤੋਂ ਬਾਅਦ Prakash Singh Badal ਨੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੇ ਫਿਰ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਵਿੱਚ ਲਗਾਤਾਰ ਦੋ ਵਾਰੀ ਮੁੱਖ ਮੰਤਰੀ ਬਣ ਕੇ ਪੰਜਾਬ ਦਾ ਨਵਾਂ ਸਿਆਸੀ ਰਿਕਾਰਡ ਬਣਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦਾ ਸੰਘਰਸ਼ ਨਾਲ ਵਾਸਤਾ ਮੁੱਢ ਤੋਂ ਹੀ ਰਿਹਾ, ਭਾਵੇਂ ਉਹ ਭਾਰਤ ਦੀ ਆਜ਼ਾਦੀ ਦੀ ਲੜਾਈ ਹੋਵੇ, ਗੁਰਦੁਆਰਾ ਸੁਧਾਰ ਲਹਿਰ ਜਾਂ ਫਿਰ ਆਜ਼ਾਦੀ ਤੋਂ ਬਾਅਦ ਪੰਥਕ ਤੇ ਪੰਜਾਬ ਮਸਲਿਆਂ ਦੀ। ਸ਼੍ਰੋਮਣੀ ਅਕਾਲੀ ਦਲ ਇਹਨਾਂ ਸਾਰੇ ਘੋਲਾਂ ਵਿੱਚ ਮੋਹਰੀ ਰਿਹਾ। ਮਾਸਟਰ ਤਾਰਾ ਸਿੰਘ ਤੇ ਹੋਰ ਟਕਸਾਲੀ ਪੰਥਕ ਆਗੂਆਂ ਦੀ ਸੰਗਤ ਕਰਕੇ Prakash Singh Badal ਨੂੰ ਪਾਰਟੀ ਦਾ ਜ਼ਾਬਤੇਬੱਧ ਤੇ ਵਫਾਦਾਰ ਕਾਡਰ ਬਣਾਇਆ। ਦੇਸ਼ ਵਿੱਚ ਐਮਰਜੈਂਸੀ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪਹਿਲੇ ਜਥੇ ਨੇ ਨੌਂ ਜੁਲਾਈ ਉੱਨੀ ਸੌ ਪਝੱਤਰ ਨੂੰ ਪਹਿਲੀ ਗ੍ਰਿਫਤਾਰੀ ਦਿੱਤੀ ਸੀ। ਇਸ ਤੋਂ ਪਹਿਲਾਂ ਪੰਦਰਾਂ ਦਿਨ ਕਿਸੇ ਸਿੱਖ ਆਗੂ ਨੂੰ ਹਿਰਾਸਤ ਵਿੱਚ ਨਹੀਂ ਲਿਆ ਗਿਆ ਸੀ। Prakash Singh Badal ਨੇ ਅਕਾਲੀ ਦਲ ਦੇ ਹੁਕਮਾਂ ਮੁਤਾਬਕ ਪਹਿਲੇ ਜਥੇ ਵਿੱਚ ਹੀ ਗ੍ਰਿਫਤਾਰੀ ਦਿੱਤੀ ਤੇ ਉੱਨੀ ਮਹੀਨੇ ਜੇਲ੍ਹ ਵਿੱਚ ਰਹੇ। ਗਿਆਨੀ ਕਰਤਾਰ ਸਿੰਘ ਨੂੰ Prakash Singh Badal ਆਪਣਾ ਸਿਆਸੀ ਗੁਰੂ ਮੰਨਦੇ ਸੀ। ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ ਵਰਗੇ ਵੱਡੇ ਆਗੂਆਂ ਦੀ ਅਗਵਾਈ ਵਿੱਚ Prakash Singh Badal Akali Dal ਵਿੱਚ ਸਰਗਰਮ ਰਹੇ। ਉਹਨਾਂ punjabi ਸੂਬਾ ਮੋਰਚਾ, ਕਪੂਰੀ ਮੋਰਚਾ ਤੇ ਧਰਮ ਯੁੱਧ ਮੋਰਚਿਆਂ ਵਿੱਚ ਸਰਗਰਮੀ ਨਾਲ ਸ਼ਮੂਲੀਅਤ ਕੀਤੀ। ਉਹਨਾਂ ਦੀ ਜ਼ਿੰਦਗੀ ਦੇ ਕਈ ਸਾਲ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਵੀ ਬੀਤੇ ਨੇ। ਦੋ ਹਜ਼ਾਰ ਪੰਦਰਾਂ ਵਿੱਚ ਜੈ ਪ੍ਰਕਾਸ਼ ਨਾਰਾਇਣ ਦੀ ਇੱਕ ਸੌ ਤੇਰ੍ਹਵੀਂ ਬਰਸੀ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ Prakash Singh Badal ਦੀ ਹਾਜ਼ਰੀ ਵਿੱਚ ਉਹਨਾਂ ਨੂੰ ਭਾਰਤ ਦਾ ਨੈਲਸਨ ਮੰਡੇਲਾ ਕਹਿ ਕੇ ਸੰਬੋਧਨ ਕੀਤਾ ਸੀ। Prakash Singh Badal ਆਪਣੇ ਕਾਰਜਕਾਲ ਦੌਰਾਨ ਪਿੰਡਾਂ ਸ਼ਹਿਰਾਂ ਵਿੱਚ ਸੰਗਤ ਦਰਸ਼ਨ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਤੇ ਉਹਨਾਂ ਦਾ ਮੌਕੇ ਤੇ ਹੀ ਹੱਲ ਕਰਦੇ ਸੀ। Prakash Singh Badal Punjab ਦੀ ਉਹ ਸਨਮਾਨਿਤ ਸ਼ਖਸੀਅਤ ਸੀ ਜਿਨ੍ਹਾਂ ਨੇ ਆਪਣੇ ਵਿਰੋਧੀ ਨੂੰ ਵੀ ਕਦੇ ਕੌੜਾ ਬੋਲ ਨਹੀਂ ਬੋਲਿਆ। ਪੰਜਾਬ ਦੀ ਸਾਰੀ ਲੋਕਾਈ ਅੱਜ ਵੀ ਉਹਨਾਂ ਨੂੰ ਦਿਲੋਂ ਪਿਆਰ ਕਰਦੀ ਹੈ। ਇਸ ਗੱਲ ਦਾ ਸਬੂਤ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਦਿੱਤਾ ਹੈ। Prakash Singh Badal ਪੰਥ ਤੇ ਪੰਜਾਬ ਪ੍ਰਤੀ ਇੰਨੇ ਸਮਰਪਿਤ ਸੀ ਕਿ ਉਹਨਾਂ ਨੇ ਤਾਂ ਉਮਰ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਲੇਖੇ ਲਗਾ ਦਿੱਤੀ। ਉਹਨਾਂ ਨੇ ਪੰਜਾਬ ਨੂੰ ਹਰ ਪੱਖੋਂ ਤਰੱਕੀ ਦੇ ਰਾਹ ਤੋਰਿਆ, ਚਾਹੇ ਉਹ ਸੂਬੇ ਦੇ ਵਧੇਰੇ ਹੱਕਾਂ ਦੀ ਗੱਲ ਹੋਵੇ, ਚਾਹੇ ਉਹ ਪੰਜਾਬ ਦੇ ਪਾਣੀਆਂ ਦਾ ਮੁੱਦਾ, ਚਾਹੇ ਉਹ ਪੰਜਾਬ ਦੀ ਕਿਸਾਨੀ ਨਾਲ ਸੰਬੰਧਿਤ ਮਸਲੇ ਹੋਣ। ਉਹਨਾਂ ਨੇ ਹਿੱਕ ਡਾਹ ਕੇ ਸਾਰੇ ਮਸਲਿਆਂ ਨੂੰ ਨਜਿੱਠਿਆ ਤੇ ਹਰ ਕਦਮ ਪੰਜਾਬ ਦੀ ਬਿਹਤਰੀ ਲਈ ਚੁੱਕਿਆ। Bureau report, Daily Post Punjab, Haryana, Himachal.
ਜਦੋਂ ਤੁਹਾਨੂੰ ਵੋਟਾਂ ਮਿਲ ਜਾਣ ਤਾਂ ਫਿਰ ਚੋਣਾਂ ਜਿੱਤੀਆਂ ਜਾਂਦੀਆਂ ਨੇ, ਪਰ ਜਦੋਂ ਤੁਹਾਨੂੰ ਲੋਕਾਂ ਦੇ ਨਾਲ ਪਿਆਰ ਨਾਲ ਗੱਲ ਕਰਨੀ ਆਉਂਦੀ ਹੋਏ, ਤੁਹਾਨੂੰ ਹਰ ਇੱਕ ਦਾ ਸਤਿਕਾਰ ਕਰਨਾ ਆਉਂਦਾ ਹੋਏ, ਤਾਂ ਦਿਲ ਜਿੱਤੇ ਜਾਂਦੇ ਨੇ। ਤੇ ਕੁਝ ਇਸੇ ਤਰ੍ਹਾਂ ਦੀ ਕਲਾ ਦੇ ਵਿੱਚ ਮਾਹਰ ਸੀ ਸਿਆਸਤ ਦੇ ਬਾਬਾ ਬੋਹੜ। ਯਾਦ ਕਰਦੇ ਹੋਏ ਉਹਨਾਂ ਕੀ ਕੁਝ ਕਿਹਾ, ਸੁਣਦੇ ਹਾਂ।
ਅੱਜ ਆਪਾਂ ਸਾਰੇ ਮੇਰੇ ਪਿਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਕਹਿ ਦਿਓ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਦੀ ਤੇ ਪੰਜਾਬ ਦੀ ਸੇਵਾ ਕੀਤੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਜਨਮ ਦਿਹਾੜੇ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ। ਮੈਥੋਂ ਪਹਿਲੇ ਅਰਸ਼ੀ ਸਾਹਿਬ ਨੇ, ਮੰਤਰੀ ਜੀ ਨੇ, ਚਾਨੀ ਸਾਹਿਬ ਨੇ ਤੇ ਸਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ ਗੱਲ ਕੀਤੀ ਤੇ ਮੈਂ ਬੈਠੇ ਬੈਠੇ ਸੋਚ ਰਿਹਾ ਸੀ ਤੇ ਮੈਂ ਨੋਟ ਕੀਤਾ ਕਿ ਪਿਛਲੇ ਮੁੱਖ ਮੰਤਰੀ ਕਿੰਨੇ ਰਹੇ ਆ। ਗਿਆਨੀ ਜ਼ੈਲ ਸਿੰਘ ਪੰਜ ਸਾਲ ਰਹੇ, ਦਰਬਾਰਾ ਸਿੰਘ ਪੰਜ ਸਾਲ ਰਿਹਾ, ਬੇਅੰਤ ਸਿੰਘ ਪੰਜ ਸਾਲ ਰਿਹਾ, ਪੰਦਰਾਂ ਸਾਲ ਹੋ ਗਏ, ਕੈਪਟਨ ਅਮਰਿੰਦਰ ਸਿੰਘ ਦਸ ਸਾਲ ਰਿਹਾ, ਪੱਚੀ ਸਾਲ ਹੋ ਗਏ, ਤੇ ਹੁਣ ਭਗਵੰਤ ਮਾਨ ਪੰਜ ਸਾਲ, ਤੀਹ ਸਾਲ ਇੱਕ ਸੂਬੇ ਦੇ ਵਿੱਚ ਆ ਮੁੱਖ ਮੰਤਰੀ ਰਹੇ ਤੇ ਇਹਨਾਂ ਦੇ ਵਿੱਚ ਵਿੱਚ ਬਾਦਲ ਸਾਹਿਬ ਰਹੇ ਬਾਈ ਸਾਲ। ਇਹਨਾਂ ਤੀਹ ਸਾਲਾਂ ਤੇ ਪੰਜ ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕੋਈ ਦੱਸ ਸਕਦਾ। ਤੇ ਕੋਈ ਵੀ ਲੀਡਰ ਜਿਸ ਪਾਰਟੀ ਦੇ ਹੈ, ਉਹਨਾਂ ਦੀ ਸਪੀਚਾਂ ਸੁਣ ਲਓ, ਕਿਤੇ ਨਹੀਂ ਕਹਿਣਗੇ ਸਾਡੇ ਦਰਬਾਰਾ ਸਿੰਘ ਨੇ ਆਹ ਚੀਜ਼ ਬਣਾਈ ਜਾਂ ਗਿਆਨੀ ਜ਼ੈਲ ਸਿੰਘ ਜੀ ਨੇ ਆਹ ਕੀਤੀ, ਕਿਤੇ ਜ਼ਿਕਰ ਹੀ ਨਹੀਂ। ਪੰਜ ਸਾਲ, ਦਸ ਸਾਲ ਜੋ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ, ਉਹ ਉਹਨਾਂ ਨੇ ਸੁੱਚੇ ਹੱਥ ਹੀ ਟਪਾ ਦਿੱਤੀ। ਕਿਸੇ ਦਾ ਕੋਈ ਹੁੰਦੇ। ਤੇ ਮੈਂ ਦੇਖ ਰਿਹਾ ਸੀ ਜੇ ਵੱਡੇ ਬਾਦਲ ਸਾਹਿਬ ਨਾ ਸਿਆਸਤ 'ਚ ਹੁੰਦੇ ਤੇ ਐ ਜੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ ਤੇ ਪੰਜਾਬ ਕਿੱਥੇ ਹੋਣਾ ਸੀ? ਨਾ ਆਪਣੀਆਂ ਮੰਡੀਆਂ ਹੋਣੀਆਂ ਸੀ, ਨਾ ਐਮਐਸਪੀ ਹੋਣੀ ਸੀ, ਨਾ ਆਦਰਸ਼ ਸਕੂਲ ਹੋਣੇ ਸੀ, ਨਾ ਯੂਨੀਵਰਸਿਟੀਆਂ ਹੋਣੀਆਂ ਸੀ, ਨਾ ਸੜਕਾਂ ਹੋਣੀਆਂ ਸੀ, ਨਾ ਕੱਸੀਆਂ ਹੋਣੀਆਂ ਸੀ। ਤੇ ਮੈਨੂੰ ਲੱਗਦਾ ਪਾਣੀ ਤਾਂ ਸਾਰਾ ਹਰਿਆਣੇ ਨੂੰ ਚਲੇ ਹੀ ਜਾਣਾ ਸੀ, ਕੁਝ ਰਹਿਣਾ ਵੀ ਨਹੀਂ ਸੀ ਇੱਥੇ। ਲੜਾਈ ਕਿਹਨੇ ਲੜਨੀ ਸੀ? ਦੇਖੋ, ਇੱਕ ਇਨਸਾਨ ਜਿਸਨੇ ਸਾਰੀ ਪੰਜਾਬ ਦੀ, ਮੈਂ ਤੁਹਾਨੂੰ ਸਹੀ ਦੱਸਾਂ, ਕਿਤੇ ਵੀ ਚਲੇ ਜਾ, ਮੈਂ ਬੜੀ ਖੁਸ਼ੀ ਹੁੰਦਾ ਕਿਤੇ ਮੈਂ ਜਾਣਾ ਹੁੰਦਾ, ਮੈਂ ਨੋਟ ਕਰਦਾ ਰਹਿੰਦਾ। ਹੁਣ ਸੜਕ ਤੇ ਚੜ੍ਹ ਗਏ, ਇੱਧਰ ਦੇਖਿਆ ਆ ਵੀ ਬਾਪੂ ਜੀ ਨੇ ਬਣਾਇਆ, ਬਾਦਲ ਸਾਹਿਬ ਨੇ ਬਣਾਇਆ, ਆ ਸੜਕ ਵੀ ਬਾਦਲ ਸਾਹਿਬ ਨੇ ਹੈ। ਚਾਰੋਂ ਤਰਫ ਤੁਸੀਂ ਪੂਰੀ ਪੰਜਾਬ ਇੱਕ ਪਾਸੇ ਤੋਂ ਦੂਜੇ ਪਾਸੇ ਚਲੇ ਜਾਓ, ਕੱਲੀ ਉਹਨਾਂ ਦੀ ਨਿਸ਼ਾਨੀ ਦਿਖੂਗੀ, ਹੋਰ ਕਿਸੇ ਦੀ ਨਿਸ਼ਾਨੀ ਨਹੀਂ ਦਿਖੂਗੀ। ਆ ਹੁੰਦੀ ਹੈ ਸੇਵਾ। ਆਹੀ ਕਾਰਨ ਹੈ ਜਿਹੜੇ ਇੱਕ ਇਨਸਾਨ ਪੰਜ ਵਾਰ ਮੁੱਖ ਮੰਤਰੀ ਬਣੇ। ਮੈਂ ਬੜਾ ਖੁਸ਼ਕਿਸਮਤ ਹਾਂ, ਮੈਂ ਉਹਨਾਂ ਦਾ ਬੇਟਾ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ। ਦੇਖੋ, ਜੋ ਬਾਦਲ ਸਾਹਿਬ ਨੇ ਜੋ ਉੱਤੇ ਲੀਕ ਖਿੱਚੀ ਹੈ, ਉਹਨੂੰ ਮੇਨਟੇਨ ਕਰਨਾ ਬੜਾ ਔਖਾ ਹੈ। ਜੋ ਬਾਦਲ ਸਾਹਿਬ ਦੀ ਸੋਚ ਰਹੀ ਹੈ, ਮੈਂ ਦੋ ਤਿੰਨ ਲਫ਼ਜ਼ਾਂ 'ਚ ਦੱਸ ਦਿੰਦਾ, ਉਹ ਇੱਕ ਨੈਸ਼ਨਲਿਸਟ ਸੀ, ਇੱਕ ਸੈਕੂਲਰ ਸੀ।
ਤਾਂ SUKHBIR SINGH BADAL ਹੋਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਆਪਣੇ ਪਿਤਾ ਬਾਰੇ ਅਸੀਂ ਸੁਣਿਆ। ਉਹਨਾਂ ਯਾਦ ਕਰਦੇ ਹੋਏ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਸਨਮਾਨ Prakash Singh Badal ਉਹਨਾਂ ਦੇ ਵੱਲੋਂ ਕਮਾਇਆ ਗਿਆ ਤੇ ਉਹ ਅੱਜ ਵੀ ਮੌਜੂਦ ਹੈ। ਤੇ ਇਸੇ ਕੜੀ ਨੂੰ ਅੱਗੇ ਵਧਾਉਂਦੇ ਹੋਏ ਮਨਪ੍ਰੀਤ ਸਿੰਘ ਬਾਦਲ ਜਦੋਂ ਮੰਚ ਦੇ ਉੱਤੇ ਪਹੁੰਚੇ, ਉਹਨਾਂ ਕੀ ਕੁਝ ਕਿਹਾ, ਹੁਣ ਉਹ ਵੀ ਸੁਣਦੇ ਹਾਂ।
ਕੋਈ ਵਿਅਕਤੀਗਤ ਗੁਣ ਸੀਗੇ ਜਿਹੜੇ ਬਾਦਲ ਸਾਹਿਬ ਦੇ ਵਿੱਚ ਸੀਗੇ। ਔਰ ਇੱਕ ਗੁਣ ਜਿਹੜਾ ਮੈਨੂੰ ਬਾਦਲ ਸਾਹਿਬ ਦਾ ਪਤਾ ਹੈ, ਕਿਉਂਕਿ ਸਮਾਜ ਦੇ ਵਿੱਚ ਲੀਡਰ ਉਹ ਕਾਮਯਾਬ ਹੁੰਦਾ, ਉਹਦੀ ਮਕਬੂਲੀਅਤ ਹੁੰਦੀ ਹੈ, ਉਹਦੀ ਐਕਸੈਪਟੇਬਿਲਿਟੀ ਹੁੰਦੀ ਹੈ। ਜਿੱਥੋਂ ਅਰਸ਼ੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਜਿੱਥੇ ਹਰ ਵਰਗ ਦੇ ਲੋਕ, ਹਰ ਧਰਮ ਦੇ ਲੋਕ, ਹਰ ਜ਼ਾਤ ਦੇ ਲੋਕ, ਹਰ ਬਰਾਦਰੀ ਦੇ ਲੋਕ, ਉਦਾਹਰਨ ਦੇ ਤੌਰ ਤੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਖਜ਼ਾਨਾ ਮੰਤਰੀ ਕੌਣ ਸੀ? ਪੰਡਿਤ ਦੀਨਾਨਾਥ। ਪ੍ਰਧਾਨ ਮੰਤਰੀ ਕੌਣ ਸੀ? ਫਕੀਰ ਅਜ਼ੀਜ਼ੁੱਦੀਨ। ਫੌਜਾਂ ਦੇ ਸੀਪਾ ਸਲਾਰ ਕੌਣ ਸੀ? ਹਰੀ ਸਿੰਘ ਨਲਵਾ। ਜੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਜੇ ਕਿਸੇ ਨੇ ਸੋਨਾ ਭੇਟ ਕੀਤਾ ਹੈ ਤਾਂ ਉਹ ਲਾਹੌਰ ਦਾ ਜਿਹੜਾ ਮਹਾਰਾਜਾ ਸੀ, ਪੰਜਾਬ ਦਾ ਰਾਜਾ ਸੀ, ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਸੋਨਾ ਭੇਟ ਕੀਤਾ। ਜੇ ਦਰਬਾਰ ਸਾਹਿਬ ਨੂੰ ਭੇਟ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਇਸ ਵਜ੍ਹਾ ਨਾਲ ਔਰ ਬਾਦਲ ਸਾਹਿਬ ਨੂੰ ਵੀ ਪਰਮਾਤਮਾ ਨੇ ਇੱਕ ਉਹ ਸ਼ਖਸੀਅਤ ਦਿੱਤੀ, ਉਹ ਉਹ ਸਿਆਸੀ ਬਸੀਰਤ ਦਿੱਤੀ ਕਿ ਬਾਦਲ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜ਼ਾਤ, ਧਰਮ, ਮਜ਼ਹਬ, ਨਸਲ, ਰੰਗ, ਇਲਾਕਾ, ਸਭ ਲੋਕ ਬਾਦਲ ਸਾਹਿਬ ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸੀ। ਔਰ ਬਾਦਲ ਸਾਹਿਬ ਦੇ ਵਿੱਚ ਇੱਕ ਹੋਰ ਗੁਣ ਵੀ ਸੀਗਾ ਕਿ ਬਾਦਲ ਸਾਹਿਬ ਦੇ ਵਿੱਚ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਈਗੋ, ਹੰਕਾਰ, ਗਰੂਰ, ਤਕੱਬਰ, ਬਾਦਲ ਸਾਹਿਬ 'ਚ ਉਹ ਹੈ ਨਹੀਂ ਸੀ। ਔਰ ਇੱਕ ਇੱਕ ਮੈਂ ਮੈਂ ਬਾਦਲ ਸਾਹਿਬ ਦੇ ਨਾਲ ਉਦੋਂ ਕੰਮ ਕਰਦਾ ਸੀ, ਮੈਂ ਉਹਨਾਂ ਦਾ ਖਜ਼ਾਨਾ ਮੰਤਰੀ ਸੀ। ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ, ਸਰਦਾਰ ਮਨਮੋਹਨ ਸਿੰਘ ਨੂੰ। ਅਸੀਂ ਉਹਨਾਂ ਦੇ ਦਫ਼ਤਰ 'ਚ ਗਏ, ਜੋ ਜੋ ਪੰਜਾਬ ਦਾ ਮੁਕੱਦਮਾ ਸੀ, ਜੋ ਪੰਜਾਬ ਦੇ ਮੁਤਾਲਬਾਤ ਸੀ, ਉਹ ਪੇਸ਼ ਕੀਤੇ। ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ, ਬੜੀ ਸਬਰ ਨਾਲ ਸੁਣੀ। ਪ੍ਰਧਾਨ ਮੰਤਰੀ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ, ਉਹ ਟੀ ਕੇ ਏ ਨਾਇਰ ਹੁੰਦੇ ਸੀ, ਕੁੱਟੀ ਨਾਇਰ ਉਹਨਾਂ ਨੂੰ ਕਹਿੰਦੇ ਸੀ। ਵੈਸੇ ਤਾਂ ਪੰਜਾਬ ਕਾਡਰ ਦੇ ਸੀ, ਦੱਖਣ ਦੇ ਸੀ, ਤੇ ਉਹ ਉਹ ਸਰਕਾਰੀ ਕੰਮ 'ਚ ਪ੍ਰਧਾਨ ਮੰਤਰੀ ਨਾਲ ਮਸਰੂਫ ਸੀ। ਅਸੀਂ ਪ੍ਰਧਾਨ ਮੰਤਰੀ ਦੇ ਦਫ਼ਤਰ 'ਚੋਂ ਬਾਹਰ ਨਿਕਲੇ ਆਏ ਤੇ ਨਾਇਰ ਸਾਹਿਬ ਦਾ ਦਫ਼ਤਰ ਨਾਲ ਸੀਗਾ, ਤੇ ਅਸੀਂ ਨਾਇਰ ਸਾਹਿਬ ਦੇ ਦਫ਼ਤਰ 'ਚ ਬਹਿ ਗਏ ਕਿ ਨਾਇਰ ਸਾਹਿਬ ਜਦੋਂ ਆਉਣਗੇ ਉਹਨਾਂ ਨੂੰ ਫੇਰ ਤਗੜਾ ਕਰਾਂਗੇ ਵੀ ਇਹ ਕੰਮ ਸਾਡੇ ਕਰਾਉਣੇ ਆ। ਬਾਦਲ ਸਾਹਿਬ ਸਾਨੂੰ ਕਹਿੰਦੇ, ਤਿੰਨ ਚਾਰ ਦਸ ਅਫਸਰ ਵੀ ਸੀ, ਇੱਥੋਂ ਉੱਠੋ। ਤੇ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਪੀਏ ਸੀਗਾ, ਉਹਦਾ ਨਾਂ ਸ਼ਾਇਦ ਮੈਂ ਭੁੱਲ ਰਿਹਾ, ਪਰ ਸ਼ਾਇਦ ਪੀ ਐਨ ਸ਼ਰਮਾ ਸੀ। ਸੈਕਟਰੀ ਦੇ ਪੀਏ ਦੇ ਕਮਰੇ 'ਚ ਜਾ ਕੇ ਬਹਿ ਗਏ ਵੀ ਪੰਜਾਬ, ਮੈਨੂੰ ਕਹਿੰਦੇ ਫਾਈਲਾਂ ਤਾਂ ਅਕਸਰ ਇਹਨੇ ਕਢਾਉਣੀਆਂ। ਤੇ ਉਹ ਉਹਨਾਂ ਨੂੰ ਕਹਿੰਦੇ ਕਿ ਸ਼ਰਮਾ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਉਹ ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ, ਉਹ ਕਹਿੰਦਾ ਜੀ ਮੈਂ ਤਾਂ ਹਿਮਾਚਲ ਪ੍ਰਦੇਸ਼ ਦਾ, ਕਾਂਗੜੇ ਦਾ। ਉਹ ਕਾਂ ਫਿਰ ਤਾਂ ਤੂੰ ਮੇਰਾ ਪੁੱਤ ਹੋਇਆ, ਮੇਰਾ ਬੇਟਾ ਹੈ ਜੇ ਹਿਮਾਚਲ ਪ੍ਰਦੇਸ਼ ਦਾ। ਤਾਂ ਉਹ ਉਹ ਤੇ ਪੀਏ ਨੂੰ ਕਹਿਣ ਲੱਗੇ, ਦੇਖੋ, ਉਹਨੂੰ ਕਹਿਣ ਲੱਗੇ, ਸ਼ਰਮਾ ਜੀ, ਜਦੋਂ ਵੀ ਤੁਸੀਂ ਕਾਂਗੜੇ ਜਾਣਾ ਤਾਂ ਬੱਸ ਨੇ ਤੇ ਰੇਲ ਨੇ ਤਾਂ chandigarh ਵਿੱਚ ਹੀ ਜਾਣਾ, ਤੁਸੀਂ ਮੇਰੇ ਘਰੇ ਆ ਕੇ ਰੁਕਣਾ, ਤੁਸੀਂ ਮੇਰੇ ਗੈਸਟ ਬਣਨਾ। ਕੋਈ ਸੋਚ ਸਕਦੇ ਹੋ, ਕਹਿੰਦੇ ਪੀਏ ਨੂੰ ਮੁੱਖ ਮੰਤਰੀ ਕਹਿ ਰਿਹਾ ਇਹ ਮੇਰਾ ਬੇਟਾ। ਉਹ ਕਹਿੰਦਾ ਸੀਐਮ ਸਾਹਿਬ ਚਾय ਪੀਏਂਗੇ? ਅਗਰ ਬੇਟਾ ਪਿਲਾਏਗਾ ਤਾਂ ਜ਼ਰੂਰ ਪੀਏਂਗੇ। ਇਹ ਬਾਦਲ। ਔਰ ਅੱਜ ਕੱਲ ਦੇ ਦੇਖ ਲਓ, ਅੱਜ ਕੱਲ ਤਾਂ ਔਰ ਇਹ ਕਹਿਣਾ ਕਿ ਸਾਨੂੰ ਟਾਈਮ ਨਹੀਂ ਦਿੰਦੇ, ਟਾਈਮ ਤਾਂ ਕੱਢਣਾ ਪੈਂਦਾ, ਆਪਣੇ ਰਵੱਈਏ, ਆਪਣਾ ਅਖਲਾਕ, ਆਪਣਾ ਕਿਰਦਾਰ ਜਿਹੜਾ ਇਹ ਬਣਾਉਣਾ ਪੈਂਦਾ। ਮੈਥੋਂ ਪਹਿਲਾਂ ਬੋਲਦੇ ਅਰਸ਼ੀ ਸਾਹਿਬ ਨੇ ਕਿਹਾ ਕਿ ਇੱਕ ਵਿਕਾਸ ਦਾ ਬਾਦਲ ਸਾਹਿਬ ਦੇ ਨਾਂ ਤੇ ਜੁੜਦਾ ਹੈ। ਹੁਣ ਐਡੀ ਵੱਡੀ ਲਿਸਟ ਹੈ, ਉਹ ਸਮੇਂ ਦੀ ਕਿੱਲਤ ਹੈ, ਮੈਂ ਇੱਕ ਗੱਲ 'ਚ ਹੀ ਮੁਕਾ ਦਿੰਦਾ ਕਿ ਯੂਪੀ ਦੇਖੋ ਕਿੱਡਾ ਵੱਡਾ ਸਟੇਟ ਹੈ, ਦਸ ਪੰਜਾਬ ਇਸ ਯੂਪੀ 'ਚ ਫਿੱਟ ਆਉਂਦੇ ਆ, ਔਰ ਇਸ ਯੂਪੀ ਦੇ ਵਿੱਚ ਕੈਂਸਰ ਦਾ ਕੱਲਾ ਇੱਕੋ ਹੀ ਹਸਪਤਾਲ ਹੈ, ਉਹ ਵੀ ਵਾਰਾਣਸੀ ਪ੍ਰਧਾਨ ਮੰਤਰੀ ਦੇ ਪ੍ਰਧਾਨ ਮੰਤਰੀ ਦੇ ਹਲਕੇ 'ਚ ਇੱਕ ਕੈਂਸਰ ਦਾ ਹਸਪਤਾਲ ਹੈ। ਔਰ ਬਾਦਲ ਸਾਹਿਬ ਜਿਹੜਾ ਹੋਮੀ ਭਾਬਾ ਕੈਂਸਰ ਜਿਹੜਾ ਹਸਪਤਾਲ ਹੈ, ਇੱਕ chandigarh ਵੀ ਲੈ ਕੇ ਆਏ ਤੇ ਸੰਗਰੂਰ। ਔਰ ਕਿਉਂਕਿ ਜਦੋਂ ਪ੍ਰਧਾਨ ਮੰਤਰੀ ਕੋਲੇ ਗਏ, ਉਹ ਕਹਿੰਦੇ ਜੀ ਕੈਂਸਰ ਦਾ ਹਸਪਤਾਲ ਦੇਣਾ, ਉਹ ਕਹਿੰਦਾ ਲੈ ਲਓ, ਚਲੋ ਇੱਕ ਹੋਰ ਦੋ ਦੇ ਦਿਓ ਜੀ। ਉਹ ਕਹਿੰਦਾ ਚਲੋ ਮੰਗਦੇ ਤਾਂ ਦੋ ਦੇ ਦਿਓ। ਪੰਜਾਬ ਦੇ ਵਿੱਚ ਦੋ ਕੈਂਸਰ ਦੇ ਹਸਪਤਾਲ ਹੈ ਔਰ ਯੂਪੀ ਦੇ ਵਿੱਚ ਸਿਰਫ ਇੱਕ ਹਸਪਤਾਲ ਹੈ। ਔਰ ਇਹ ਇਹ ਜਿਹੜੀ ਕੋਈ ਰਿਫਾਈਨਰੀ ਹੈ, ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਹੈ, ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਹੈ, ਜੋ ਜਿੰਨੇ ਵੀ ਇੰਡੀਅਨ ਸਕੂਲ ਆਫ ਬਿਜ਼ਨਸ ਆਇਆ, ਇੰਟਰਨੈਸ਼ਨਲ ਏਅਰਪੋਰਟ ਆਇਆ, ਇਹ ਬਾਦਲ ਸਾਹਿਬ ਦੀ ਵਜ੍ਹਾ ਨਾਲ ਆਇਆ।
ਤਾਂ ਪੰਜਾਬ ਦੇ ਲਈ ਜਦੋਂ ਕੀਤੇ ਹੋਏ ਕੰਮਾਂ ਦਾ ਜ਼ਿਕਰ ਕਰ ਰਹੇ ਸੀ ਮਨਪ੍ਰੀਤ ਸਿੰਘ ਬਾਦਲ, ਉਸ ਵੇਲੇ ਉਹਨਾਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਪੀਏ ਦੇ ਨਾਲ ਵੀ ਬੜੀ ਹਲੀਮੀ ਦੇ ਨਾਲ Prakash Singh Badal ਮਿਲੇ। ਉਹਨਾਂ ਉਸ ਨੂੰ ਆਪਣਾ ਬੇਟਾ ਕਿਹਾ, ਬੇਟੇ ਵਰਗਾ ਕਿਹਾ ਤੇ ਨਾਲ ਹੀ ਇਹ ਵੀ ਕਿਹਾ ਕਿ ਤੁਸੀਂ ਜਦੋਂ ਵੀ ਆਓ ਮੇਰੇ ਘਰੇ ਚਾਹ ਪੀ ਕੇ ਜ਼ਰੂਰ ਜਾਣਾ। ਤੇ ਕੁਝ ਐਸੇ ਹੀ ਸ਼ਬਦਾਂ ਦਾ ਇਸਤੇਮਾਲ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਵੀ ਕੀਤਾ ਗਿਆ। ਉਹਨਾਂ ਨੇ Prakash Singh Badal ਦੇ ਨਾਲ ਆਪਣਾ ਤਜਰਬਾ ਸਾਂਝਾ ਕੀਤਾ, ਆਖਰਕਾਰ ਕਿਵੇਂ ਇਕੱਠੇ ਕੰਮ ਕਰਿਆ ਕਰਦੇ ਸੀ ਤੇ ਕਿਵੇਂ ਪੰਜਾਬ ਦੇ ਲਈ ਵਿਚਾਰਾਂ ਉਸ ਵੇਲੇ ਹੋਇਆ ਕਰਦੀਆਂ ਸੀ, ਸੁਣਦੇ ਹਾਂ।
ਕਿਉਂਕਿ ਮੈਂ ਜ਼ਿੰਦਗੀ ਦਾ ਬੜੀ ਗੁਰੂ ਨੇ ਕਿਰਪਾ ਕੀਤੀ, ਸੱਤਰ ਦੀ ਇਕਹੱਤਰ ਦੀ ਪਹਿਲੀ ਜੇਲ੍ਹ delhi ਕੱਟੀ, ਬਹੱਤਰ ਚ ਐਮ ਐਲ ਏ ਬਣ ਗਿਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਸਦਾ ਹੀ ਉਹਨਾਂ ਦਾ ਸਾਥ ਰਿਹਾ। ਇੱਕ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਗੁਰੂ ਕਿਰਪਾ ਕਰੇ, ਇਹ ਉਹਨਾਂ ਦੀ ਏਡੀ ਵੱਡੀ ਮਹਾਨ ਸ਼ਖਸੀਅਤ ਸੀ, ਕਦੇ ਦੋ ਬੰਦਿਆਂ 'ਚ ਪਿਆਰ ਹੁੰਦਾ, ਕਦੇ ਤਿੰਨ 'ਚ ਨਹੀਂ ਕਿਸੇ ਨੇ ਦੇਖਿਆ ਹੋਣਾ। ਸਰ ਗੁਰਦਾਸ ਸਿੰਘ ਬਾਦਲ ਜੀ, ਮੈਂ ਪਰਿਵਾਰ ਦਾ ਮੈਂਬਰ ਕਹਿ ਲਓ, ਛੋਟਾ ਭਰਾ ਕਹਿ ਲਓ, ਕਿਉਂਕਿ ਵੱਡੇ ਬਾਦਲ ਸਾਹਿਬ ਤੋਂ ਵੀਹ ਸਾਲ ਛੋਟਾ, ਤੇ ਵੀਹ ਵਾਰ ਛੋਟਾ ਪੁੱਤਰ ਵੀ ਹੁੰਦਾ, ਕਈ ਵਾਰੀ ਭਰਾ ਵੀ ਹੁੰਦਾ, ਦੋਨੋਂ ਗੱਲਾਂ ਹੀ ਹੁੰਦੀਆਂ। ਤੇ ਮੈਂ ਉਹਨਾਂ ਦੇ ਭਰਾਵਾਂ ਦੀ ਤਰ੍ਹਾਂ ਵੀ ਸੀ ਤੇ ਪਰਿਵਾਰ ਦਾ ਮੈਂਬਰ ਵੀ ਸੀ, ਬੱਚੇ ਦੀ ਤਰ੍ਹਾਂ ਵੀ ਸੀ। ਤੇ ਗੁਰੂ ਦੀ ਕਿਰਪਾ ਨਾਲ ਇੱਕ ਥਾਂ ਮੇਰਾ ਖਿਆਲ ਹੈ ਕਿ ਸਰ SUKHBIR SINGH BADAL ਜੀ ਵੀ ਜਵਾਨ ਹੋ ਗਏ ਸੀ, ਮਨਪ੍ਰੀਤ ਬਾਦਲ ਸਿੰਘ ਜੀ ਜਵਾਨ ਹੋ ਗਏ ਸੀ। ਕਦੇ ਸਾਨੂੰ ਤਿੰਨਾਂ ਨੂੰ ਗੁੱਸੇ ਹੁੰਦੇ ਨਹੀਂ ਦੇਖਿਆ ਹੋਣਾ ਤੁਸੀਂ, ਬਾਹਰਲਿਆਂ ਨੂੰ ਨਹੀਂ ਪਤਾ, ਕਦੇ ਨਹੀਂ ਦੇਖਿਆ ਹੋਣਾ, ਕਦੇ ਮਤਭੇਦ ਪੈਦਾ ਨਹੀਂ ਦੇਖਿਆ। ਜੋ ਕਹੇ ਦੀ ਕਿਸੇ ਨੇ, ਬਾਦਲ ਸਾਹਿਬ ਨੇ ਕਹੇ ਸਭ ਸ਼ਰੀਕ ਹੀ ਚੱਕਣਾ ਸੀ। ਜੇ ਦਾਸ ਜੀ ਤੇ ਮੈਂ ਵੀ ਜਾ ਕੇ ਕਹਿੰਦੇ, ਹੱਸਦੇ ਦਾਸ ਜੀ ਮੈਨੂੰ ਕਹਿੰਦੇ ਤੂੰ ਲੱਗ ਅੱਗੇ, ਕਹਿਣਾ ਤਾਂ ਉਹਨਾਂ ਨਹੀਂ ਹੁੰਦਾ। ਮੈਂ ਕਹਿੰਦਾ ਜੇ ਇੱਕ ਵਾਰੀ ਨਾ ਕਰਦੇ ਦੂਜੀ ਵਾਰ ਚੰਗਾ, ਫਿਰ ਹਟਦੇ ਨਹੀਂ, ਚੰਗਾ ਇਹ ਕਰ ਦਿੰਦੇ। ਮੈਂ ਜ਼ਿੰਦਗੀ 'ਚ ਇਸ ਤਰ੍ਹਾਂ ਦਾ ਕਦੇ ਇਨਸਾਨ ਨਹੀਂ ਦੇਖਣਾ। ਸਾਰੀ ਜ਼ਿੰਦਗੀ ਜਿਹੜਾ ਬੰਦਾ ਨਾ ਰਹੇ, ਕਦੇ ਮਤਭੇਦ ਹੀ ਨਾ ਪੈਦਾ ਹੋਣ। ਕੰਮ ਕਈ ਵਾਰੀ ਸੋਹਾ ਚੱਲਦੇ ਸੀ, ਬਾਦਲ ਸਾਹਿਬ ਚਾਹ ਪੀ ਕੇ ਚੱਲਦੇ, ਮੈਂ ਚਾਹ ਪੀ ਕੇ ਚੱਲਦਾ। ਸ਼ਾਮ ਦੇ ਤੱਕ ਜਿਉਂ ਲੱਗਦੇ ਇੱਧਰੋਂ ਹਰਿਆਣੇ ਵੱਲੋਂ ਸ਼ੁਰੂ ਕਰਕੇ ਜਲੰਧਰਾਂ ਤੋਂ ਬਾਹਰ ਟੱਪ ਜਾਂਦੇ, ਸੁਬਾਹ ਤੋਂ ਲੈ ਕੇ ਚਾਹ ਹੀ ਪੀ ਜਾਂਦੇ, ਹੱਥ ਨੇ ਜਾ ਕੇ ਤੇ ਰੋਟੀ ਨਸੀਬ ਹੁੰਦੀ, ਕੰਮ ਇੰਨਾ ਜ਼ੋਰ ਨਾਲ ਕਰਦੇ ਸੀ। ਉਹਨਾਂ ਵਰਗੇ ਗੁਣ ਹੋਣੇ। ਤੇ ਮੈਂ ਕਈ ਵਾਰੀ ਹੱਸਦਾ ਕਿ ਉਹਨਾਂ ਦੇ ਸਭ ਤੋਂ ਪਿਆਰੇ ਬੰਦੇ ਕੋਲੇ ਬੈਠਾ, ਮੰਨ ਲਓ SUKHBIR SINGH BADAL ਜੀ ਜਾਂ ਮਨਪ੍ਰੀਤ ਸਿੰਘ ਬਾਦਲ ਜੀ ਬੈਠੇ ਕੋਲੇ, ਤੇ ਇੱਕ ਵਿਰੋਧੀ ਆ ਗਿਆ ਜਿਹੜਾ ਉਹਨੂੰ ਨੁਕਤਾਚੀਨੀ ਕਰਦਾ, ਪਹਿਲਾਂ ਉਹਦੀ ਗੱਲ ਸੁਣਨੀ, ਇਹਨਾਂ ਨੂੰ ਪਿੱਛੇ ਛੱਡ ਦੇਣਾ। ਇਹ ਗੁਣ ਹੈ ਜਿਹੜੇ ਕਿਸੇ ਕਿਸੇ ਇਨਸਾਨ 'ਚ ਪੈਦਾ ਨਹੀਂ। ਇਸੇ ਕਰਕੇ ਅੱਜ ਉਹਨਾਂ ਨੂੰ ਬੱਚਾ ਬੱਚਾ ਯਾਦ ਕਰਦਾ ਹੈ। ਔਰ ਜੋ ਮਨਪ੍ਰੀਤ ਸਿੰਘ ਬਾਦਲ ਜੀ ਨੇ ਗੱਲ ਕਹਿਤੀ ਵਾਕਿਆ ਦਰੁਸਤ ਹੈ। ਉਹ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਅਮਰੀਕਾ, ਚਾਈਨਾ, ਰਸ਼ੀਆ ਵਰਗਿਆਂ ਨੂੰ ਬਰਾਬਰ ਤੇ ਹੋ ਕੇ ਗੱਲ ਕਰਦਾ ਹੈ, ਕੋਸ਼ਿਸ਼ ਕਰਦਾ ਹੈ, ਜੇ ਸਹੀ ਗੱਲ ਹੈ ਮੰਨਣਾ ਨਹੀਂ, ਗੱਲ ਮੰਨਣੀ ਕੋਈ ਨਹੀਂ। ਤੇ ਸਰ Prakash Singh Badal ਜੀ ਦੇ ਉਹਨਾਂ ਨੇ ਵੀ ਤੇ ਉਹਨਾਂ ਦੇ ਹੋਮ ਮਿਨਿਸਟਰ ਨੇ ਵੀ, ਦੋਨਾਂ ਨੇ ਪੈਰੀਂ ਹੱਥ ਲਾਉਣੇ ਕੋਈ ਛੋਟੀ ਜਿਹੀ ਗੱਲ ਨਹੀਂ, ਇਹ ਬਹੁਤ ਵੱਡੀ ਸ਼ਖਸੀਅਤ ਦਾ ਮਾਮਲਾ ਹੈ ਕਿ ਉਹਨਾਂ 'ਚ ਇੰਨੇ ਗੁਣ ਸਨ, ਇਹਨਾਂ ਗੁਣਾਂ ਕਰਕੇ ਉਹਨਾਂ ਨੂੰ ਇਹ, ਇਹ ਇੱਜ਼ਤ ਮਿਲੀ ਸੀ।
ਜਦੋਂ ਵਿਰੋਧੀਆਂ ਦੇ ਦਿਲ ਵੀ ਕੀਲ ਲਏ ਜਾਣ ਤਾਂ ਫਿਰ ਉਸ ਵੇਲੇ ਸਿਆਸਤ ਨਹੀਂ, ਸਿਰਫ ਰਿਸ਼ਤੇ ਰਹਿ ਜਾਂਦੇ ਨੇ, ਤੇ ਉਹੀ ਰਿਸ਼ਤੇ ਨੇ ਜੋ ਅੱਜ ਤੱਕ ਸਿਆਸਤਦਾਨ ਨਿਭਾ ਵੀ ਰਹੇ ਨੇ। ਪਰ ਇਹ ਰਿਸ਼ਤੇ ਕੇਵਲ ਤੇ ਕੇਵਲ ਸਿਆਸਤਦਾਨਾਂ ਦੇ ਨਾਲ ਨਹੀਂ ਸੀ। ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਹੈ ਪੰਜਾਬ ਦੀ, ਤੇ ਜਦੋਂ ਪੰਥ ਲਈ ਗੱਲ ਆਈ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਸਭ ਤੋਂ ਅੱਗੇ ਖੜਿਆ ਵੀ। ਇਸੇ ਕਰਕੇ ਇਸ ਵੇਲੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇਸ ਦੌਰਾਨ ਮੌਜੂਦ ਰਹੇ। ਉਹਨਾਂ ਨੇ ਸਰਦਾਰ Prakash Singh Badal ਦੇ ਬਾਬਤ ਕੀ ਕੁਝ ਕਿਹਾ, ਸੁਣਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਪਰਿਵਾਰ ਵੱਲੋਂ ਅੱਜ ਉਸ ਮਹਾਨ ਜਿਹੜੇ ਇੱਕ ਸੰਸਥਾ ਸੀ ਤੁਰੀ ਫਿਰਦੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੀ ਆਪਾਂ ਪਵਿੱਤਰ ਯਾਦ ਵਿੱਚ ਜੁੜ ਕੇ ਬੈਠੇ ਹਾਂ। ਮੈਂ ਬੈਠਾ ਦੇਖਦਾ ਸੀ ਕਿ ਹਰ ਇੱਕ ਜਿਹੜਾ ਇੱਥੇ ਸ਼ਖਸ ਅੱਜ ਮੌਜੂਦ ਆ, ਉਹ ਹਰ ਇੱਕ ਸਰਦਾਰ Prakash Singh Badal ਨੂੰ ਆਪਣਾ ਪਿਤਾ ਸਮਝਦਾ, ਆਪਣਾ ਬਜ਼ੁਰਗ ਤੇ ਆਪਣਾ ਜਿਹੜਾ ਨਿੱਘ ਦਿੰਦੇ ਸੀ, ਉਹ ਸਾਰੇ ਆਪਣਾ ਆਪਣਾ ਵਿਖਿਆਨ ਕਰ ਰਹੇ ਸੀ। ਮੈਂ ਲੰਬਾ ਨਹੀਂ ਬੋਲਣਾ, ਕੇਵਲ ਤਾਂ ਕੇਵਲ ਇੱਕ ਦੋ ਬੇਨਤੀਆਂ ਕਰਕੇ ਤੁਹਾਡੇ ਤੋਂ ਛੁੱਟੀ ਲੈ ਲਵਾਂ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਵਿੱਚ ਸਭ ਤੋਂ ਵੱਡਾ ਗੁਣ ਸੀ ਕਿ ਪਵਿੱਤਰ ਗੁਰਬਾਣੀ ਦਾ ਨਿਤਨੇਮ ਪਰਪੱਕਤਾ ਦੇ ਨਾਲ ਕਰਨਾ। ਅਸੀਂ ਪੰਜ ਸੱਤ ਸਰੀਰ ਬੈਠੇ ਸੀ, ਸੋਦਰ ਦਾ ਟਾਈਮ ਹੋ ਗਿਆ chandigarh, ਤੇ ਬਾਦਲ ਸਾਹਿਬ ਕਹਿੰਦੇ ਕਾਕਾ ਤੁਸੀਂ ਹੁਣ ਬੈਠੋ, ਮੈਂ ਸੋਦਰ ਦਾ ਪਾਠ ਕਰ ਲਵਾਂ। ਬਹੁਤ ਘੱਟ ਲੋਕਾਂ ਨੂੰ ਗਿਆਨ ਆ ਕਿ ਗੁਰੂ ਪਾਤਸ਼ਾਹ ਦੀ ਏਡੀ ਕਿਰਪਾ ਤੇ ਬਖਸ਼ਿਸ਼ ਕਿ ਗੱਡੀ ਦੇ ਵਿੱਚ ਵੀ ਲਾਹਾ ਦਾ ਕੰਮ ਕਰਦੇ ਸੀ, ਜਿੱਥੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਸੀ, ਪਵਿੱਤਰ ਗੁਰਬਾਣੀ ਨਾਲ ਵੀ ਜੁੜੇ ਹੋਏ ਸੀ। ਸਭ ਤੋਂ ਵੱਡਾ ਗੁਣ ਜਿਹੜਾ ਉਹਨਾਂ ਦੇ ਵਿੱਚ ਪੰਕਚੁਅਲਿਟੀ ਸੀ, ਉਹ ਪੰਕਚੁਅਲਿਟੀ ਕੀ ਸੀ ਕਿ ਜੇ ਸਮਾਂ ਸੱਤ ਵਜੇ ਦਾ ਦਿੱਤਾ ਤੇ ਸੱਤ ਨਹੀਂ ਵੱਜਣ ਦੇਣੇ, ਪੌਣੇ ਸੱਤ ਅਗਲੇ ਕੋਲ ਚਲੇ ਜਾਣਾ। ਤੇ ਕਈ ਵਾਰੀ ਹਾਸੇ ਦੇ ਵਿੱਚ ਗੱਲਾਂ ਬਹੁਤ ਕੁਝ ਦੱਸ ਜਾਂਦੇ ਸੀ। ਇੱਕ ਵਾਰੀ ਹੁਸ਼ਿਆਰਪੁਰ ਦੇ ਹਲਕੇ 'ਚ ਗਏ, ਸਮੇਂ ਤੋਂ ਪਹਿਲਾਂ ਚੱਲ ਗਿਆ, ਸਾਰੇ ਕਹਿਣ ਲੱਗੇ ਬਾਦਲ ਸਾਹਿਬ ਥੋੜਾ ਚਿਰ ਉਡੀਕ ਲਈਏ, ਹਾਲੇ ਸੰਗਤ ਘੱਟ ਆ। ਕਹਿੰਦੇ ਦੁਕਾਨਦਾਰੀ ਖੋਲਣੀ ਆ, ਚਲੋ ਆਪਾਂ ਸੰਗਤ ਆਪ ਹੀ ਆ ਜਾਊਗੀ। ਫਿਰ ਸਹਿਣਸ਼ੀਲਤਾ, ਸਹਿਜਤਾ ਦਾ ਐਸਾ ਗੁਣ ਸੀ, ਜੇ ਛੋਟਾ ਵਰਕਰ ਵੀ ਚਲੇ ਗਿਆ ਉਹਨੂੰ ਵੀ ਗਲ ਨੂੰ ਲਾਇਆ, ਜੇ ਵੱਡਾ ਵਰਕਰ ਚਲੇ ਗਿਆ ਉਹਨੂੰ ਵੀ ਗਲ ਦੇ ਨਾਲ ਲਾਇਆ। ਇਹੋ ਹੀ ਕਾਰਨ ਸੀ ਕਿ ਇਸ ਸਟੇਜ ਤੋਂ ਅੱਜ ਹਰ ਇੱਕ ਵਕਤਾ ਜਿਹੜਾ ਉਹਨਾਂ ਦੀ ਸਿਫਤ ਕਰ ਰਿਹਾ, ਸਿਫਤ ਕੀ ਕਰ ਰਿਹਾ ਕਿ ਪੰਜਾਬ ਦੇ ਮਸੀਹਾ ਸੀ। ਮਸੀਹਾ ਕਹਿਣ ਤੋਂ ਭਾਵ ਇੱਕ ਅੱਖ ਨਾਲ ਨਹੀਂ ਕਿਸੇ ਨੂੰ ਦੇਖਿਆ। ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਵੱਡੀ ਜਥੇਬੰਦੀ ਦੀ ਨੁਮਾਇੰਦਗੀ ਕਰਦੇ ਸੀ ਬਤੌਰ ਪ੍ਰਧਾਨ ਤੇ ਬਤੌਰ ਮੁੱਖ ਮੰਤਰੀ, ਪਰ ਦੂਸਰਿਆਂ ਦਾ ਵੀ ਅਦਬ ਸਤਿਕਾਰ ਉਦੋਂ ਵੱਧ ਕੇ ਕੀਤਾ। ਇਹੋ ਕਾਰਨ ਆ ਜਦੋਂ ਵੀ ਕੋਈ ਸ਼ਤਾਬਦੀ ਆਈ, ਉੱਨੀ ਸੌ ਉਣਹੱਤਰ ਦੇ ਵਿੱਚ ਪਹਿਲੀ ਸ਼ਤਾਬਦੀ ਸਾਹਿਬਾਂ ਦੇ ਪ੍ਰਕਾਸ਼ ਦਿਹਾੜੇ ਤੇ ਬਹੁਤ ਵੱਡੇ ਕਾਰਜ ਕੀਤੇ, ਯੂਨੀਵਰਸਿਟੀ ਸਥਾਪਿਤ ਕੀਤੀ। ਜਿਉਂ-ਜਿਉਂ ਸਮਾਂ ਗੁਜ਼ਰਦਾ ਰਿਹਾ, ਜਦੋਂ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਕਾਲ ਦੌਰਾਨ ਕੋਈ ਵੀ ਜਦੋਂ ਸ਼ਤਾਬਦੀ ਆਈ, ਕੋਈ ਨਾ ਕੋਈ ਵਿਸ਼ੇਸ਼ ਕਾਰਜ ਕੀਤੇ। ਉਹਨਾਂ ਵਿਸ਼ੇਸ਼ ਕਾਰਜਾਂ ਤੋਂ ਇਲਾਵਾ ਫਿਰ ਜਦੋਂ ਸਰਕਾਰ ਸਤੱਤਰ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਤੇ ਸੱਤ ਤੋਂ ਸਤਾਰਾਂ ਤੱਕ ਕੋਈ ਵੀ ਚਲੇ ਗਿਆ, ਕਿਸੇ ਧਰਮ ਨਾਲ ਸੰਬੰਧਿਤ ਸੀ, ਬਗੈਰ ਵਿਤਕਰਾ ਕਰਦੇ ਉਸੇ ਅੱਖ ਦੇ ਨਾਲ ਦੇਖਿਆ ਜਿਸ ਅੱਖ ਦੇ ਨਾਲ ਉਹਨਾਂ ਦੀ ਪਾਰਖੂ ਅੱਖ ਸੀ। ਕਿਸੇ ਨੂੰ ਵੀ ਨਾਰਾਜ਼ ਨਹੀਂ ਕੀਤਾ, ਸਾਰਿਆਂ ਦੀਆਂ ਯਾਦਾਂ ਜਿਹੜੀਆਂ ਪਵਿੱਤਰ ਕਾਇਮ ਕੀਤੀਆਂ।
ਆਪਣੇ ਘਰ ਦੇ ਵਿੱਚ ਕਿਸੇ ਵੀ ਇਨਸਾਨ ਦੀ ਅਕਸਰ ਤਾਰੀਫ ਹੁੰਦੀ ਹੈ, ਪਰ ਜੇਕਰ ਗੁਆਂਢੀ ਵੀ ਤਾਰੀਫ ਕਰਨ ਤਾਂ ਅਸੀਂ ਕਹਿੰਦੇ ਹਾਂ ਕਿ ਇਨਸਾਨ ਬਹੁਤ ਚੰਗਾ ਹੈ। ਸਰਦਾਰ Prakash Singh Badal ਬਾਰੇ ਕੁਝ ਐਸਾ ਹੀ ਹੈ। ਪੰਜਾਬ ਹੀ ਨਹੀਂ, ਹਰਿਆਣਾ ਦੇ ਆਗੂ ਵੀ ਉਹਨਾਂ ਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ। I N L D ਦੇ ਪ੍ਰਧਾਨ ਅਭੈ ਸਿੰਘ ਚੌਟਾਲਾ ਜਦੋਂ ਪੰਜਾਬ ਪਹੁੰਚੇ, ਲੰਬੀ ਪਹੁੰਚੇ, ਉਹਨਾਂ ਕੀ ਕੁਝ ਕਿਹਾ, ਸੁਣਦੇ ਹਾਂ।
इस जन्म दिवस के ऊपर उनके प्रति अपनी सच्ची श्रद्धांजलि और श्रद्धा सुमन अर्पित करने के लिए इकट्ठे हुए। मेरे से पहले जो वक्ता थे, बोलने वाले थे, उन्होंने बहुत विस्तार से बादल साहब के बारे में भी और चौधरी देवीलाल के बारे में भी चर्चा करी। कैसा उनका राजनीतिक जीवन रहा था, किस तरह से उन्होंने अपने राजनीतिक जीवन में उतार चढ़ाव देखे, कैसे कैसे फैसले लेकर के लोगों की जहां सोच बदलने का काम किया, वहीं उसके साथ साथ ऐसे काम किए जो आज पूरे देश के लोग उनके दिखाए हुए रास्ते पे आगे बढ़ने का काम कर रहे हैं। बादल साहब और चौधरी देवीलाल जो थे, वो कोई राजनीतिक व्यक्ति नहीं थे, वो तो एक संस्था थे अपने आप में। उन्होंने अपने जीवन में कभी भी किसी का दिल दुखाने का काम नहीं किया और ना ही कभी उन्होंने किसी के आगे जाकर के ये कहा कि इससे मेरा राजनीतिक फायदा हो सकता है, आप मेरी कोई मदद कर दें। मुझे बहुत बार बादल साहब से मिलने का मौका मिला, चौधरी देवीलाल के साथ भी बादल साहब के पास बहुत दफा जाने का मौका मिला और जब भी उनके पास जाते थे, जब उनसे मिलते थे, तो वो केवल किसान की चिंता की बात करते थे। जब दोनों आपस में बैठ करके चर्चा करते थे, कैसे किसान को, मजदूर को, गरीब आदमी को, कैसे उन छोटे छोटे अलग अलग कास्ट के लोग जिनका राजनीतिक तौर पे कोई पहचान नहीं थी, कोई ताकत नहीं थी, उनको कैसे एक पहचान दी जाए, कैसे उनको राजनीति में स्थापित किया जाए, कैसे वो भी अपने हकों के लिए लड़ सके, इस तरह की बैठ करके आपस में बातें करते थे। और दोनों ने अपने जीवन में जो राजनीति कहीं शहरों से चला करती थी, एक ऐसा समय था कि देश के जो मेंबर पार्लियामेंट बनते थे वो तो लोगों के बीच में जाकर के वोट भी नहीं मांगते थे, केवल राजनीतिक दलों के तौर के ऊपर उनके नाम आ जाते थे और लोग अपनी मर्जी से वोट गिर के आ जाते थे। पता ही नहीं होता था हम किसको मेंबर पार्लियामेंट चुन करके भेज रहे हैं। अगर ये राजनीतिक चेतना किसी ने पैदा करी तो उस शख्स का नाम या तो चौधरी देवीलाल है या सरदार Prakash Singh Badal है, जिन्होंने गांव-गांव में, डेरों में जाकर के लोगों में राजनीतिक चेतना पैदा करने का काम किया। वो एक बड़ी संस्था थे। इसलिए मैं सुखबीर जी से निवेदन करूंगा कि बादल साहब के जन्म दिवस को आप बड़े तौर पर मनाएं, जैसे हम चौधरी देवीलाल जी के जन्म दिवस को सम्मान दिवस के रूप में मनाते हैं। लाखों लोग उनके जन्म दिवस पे आते हैं, लाखों लोगों के साथ साथ अलग अलग राजनीतिक दलों के जो नेता हैं उनको भी हम आमंत्रित करते हैं, बुलाते हैं, ताकि नई पीढ़ी के जो राजनेता है वो भी ये समझ सके कि इन लोगों ने अपने जीवन में किस तरह से राजनीति को सामाजिक तौर पर आगे बढ़ाने का काम किया। इसलिए जरूरी है कि बादल साहब का जन्मदिन जो है, जिसको आप सद्भावना।
ਸਰਦਾਰ Prakash Singh Badal ਦੇ ਜੀਵਨ ਬਾਰੇ ਇੰਨਾ ਹੀ। ਉੱਥੇ ਹੀ ਹੁਣ ਦੂਸਰੇ ਪਾਸੇ ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰ ਦਈਏ। ਨਵਜੋਤ ਕੌਰ ਸਿੱਧੂ ਦੇ ਖਿਲਾਫ ਇੱਕ ਵੱਡਾ ਐਕਸ਼ਨ ਕਾਂਗਰਸ ਦੇ ਵਿੱਚ ਲਿਆ ਗਿਆ ਹੈ। ਕਾਂਗਰਸ ਦੇ ਵਿੱਚੋਂ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਸ ਦੇ ਵਿੱਚ ਬੀਤੇ ਦਿਨੀ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਸੀ, ਜਿਸ ਬਿਆਨ ਦੇ ਵਿੱਚ ਕਿਹਾ ਗਿਆ ਕਿ